ਲਾ ਰਹੇ ਨੇ। ਸਤਿਗੁਰੂ ਸਾਹਿਬ ਉੱਚੀ ਟਿੱਬੀ ਤੇ ਬੈਠ ਕੇ ਸਾਰੀ ਜੰਗ ਨੂੰ ਵੇਖ ਰਹੇ ਸੀ ਤੇ ਜਿੱਥੇ ਲੋੜ ਹੋਵੇ ਤੀਰ ਚਲਾ ਰਹੇ ਸੀ। ਇਸ ਤਰ੍ਹਾਂ ਸਾਰਾ ਦਿਨ ਘਮਸਾਣ ਦਾ ਜੰਗ ਹੋਇਆ। ਮਾਝੇ ਵਾਲੇ ਸਾਰੇ ਸਿੰਘ ਸ਼ਹੀਦੀਆਂ ਪਾ ਗਏ। ਸ਼ਾਮ ਦਾ ਸਮਾਂ ਹੋਇਆ। ਨਵਾਬ ਜੰਗ 'ਚ ਨੁਕਸਾਨ ਹੋਇਆ ਵੇਖ ਕੇ ਦੁਖੀ ਹੋਏ ਸਿਪਾਹੀਆਂ ਨੂੰ ਕਹਿੰਦਾ, ਫਿਰ ਤੁਰ ਕੇ ਦੇਖੋ ਗੁਰੂ ਮਰਿਆ ਕਿ ਨਹੀਂ। ਸਾਰੀ ਫੌਜ ਪਾਣੀ ਬਿਨਾਂ ਪਿਆਸੀ ਜੰਗ ਤੋਂ ਵੀ ਵੱਧ ਦੁਖੀ ਸੀ। ਜਾਂ ਢਾਬ ਦੇ ਨੇੜੇ ਹੋ ਦੇਖਿਆ ਤਾਂ ਉਹ ਵੀ ਸੁੱਕੀ ਸੀ। ਨਵਾਬ ਨਾਲ ਕਪੂਰਾ ਵੀ ਸੀ। ਉਸ ਨੂੰ ਪੁੱਛਿਆ, ਪਾਣੀ ਕਿੱਥੇ ਮਿਲੂ? ਮੌਕਾ ਦੇਖ ਕਪੂਰੇ ਨੇ ਕਿਹਾ, ਖਾਨ ਸਾਹਿਬ, ਜੇ ਅੱਗੇ ਗਏ ਤਾਂ 30 ਕੋਹ ਤੇ ਪਰੇ ਪਿੱਛੇ ਮੁੜੀ।